ਚਲੋ, ਜਿਵੇਂ ਗੁਰੂ ਪਾਤਸ਼ਾਹ ਜੀ ਦਾ ਹੁਕਮ, ਸਭ ਜਥਿਆਂ ਨੇ ਹਾਜ਼ਰੀ ਲਾਉਣੀ ਹੈ। ਤੇ ਅੱਜ ਅਸੀਂ ਸਾਰੇ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ, ਜਿਨ੍ਹਾਂ ਦੇ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਤੱਤੀ ਤਵੀ ਤੇ ਬੈਠ ਕੇ ਮੂੰਹੋਂ ਸੀਹ ਤੱਕ ਨਾ ਉਚਾਰੀ। ਇਤਿਹਾਸ ਬਹੁਤ ਲੰਮਾ ਹੈ, ਤੁਹਾਨੂੰ ਸਭ ਨੇ ਪਤਾ ਹੋਣਾ, ਪਰ ਜੋ ਉਹ ਸਾਨੂੰ ਮਾਰਗ ਦੱਸ ਕੇ ਗਏ ਨਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਕਿ ਮਨੁੱਖ ਨੂੰ ਆਪਣੇ ਅੰਦਰ ਇੱਕ ਸ਼ੀਤਲਤਾ ਕਹਿੰਦੇ ਨਾ, ਠੰਡ, ਆਪਣੇ ਅੰਦਰ ਸਹਿਜ ਕਿਵੇਂ ਲਿਆਉਣਾ, ਉਹ ਰਸਤਾ ਦਿਖਾ ਕੇ ਗਏ। ਜੇ ਇਤਿਹਾਸ ਪੜ੍ਹਿਆ ਹੋਵੇ ਨਾ ਕਿ ਜਦੋਂ ਗੁਰੂ ਅਰਜਨ ਪਾਤਸ਼ਾਹ ਦੇ ਘਰ ਹਰਗੋਬਿੰਦ ਸਾਹਿਬ ਬਾਲਕ ਦਾ ਜਨਮ ਹੋਇਆ, ਤਾਂ ਕਰਮੋ ਸੜ ਬਲ ਗਈ ਸੀ ਕਿ ਹੁਣ ਗੱਦੀ ਸਾਡੇ ਪੁੱਤਰ ਨੂੰ ਨਹੀਂ ਮਿਲੇਗੀ। ਜਿਸ ਕਰਕੇ ਅਰਜਨ ਪਾਤਸ਼ਾਹ ਜੀ ਨੂੰ ਕਈ ਤਰ੍ਹਾਂ ਦੇ ਉਹਨਾਂ ਨੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਵਾਰ ਤਾਂ ਆਪਣੇ ਘਰ ਦੇ ਉੱਪਰੋਂ ਗੁਰੂ ਅਰਜਨ ਪਾਤਸ਼ਾਹ ਉੱਪਰ ਕੂੜੇ ਦਾ ਗੰਦ ਵੀ ਗੇਰਤਾ। ਬੋਲੋ ਸਤਨਾਮ। ਪਰ ਗੁਰੂ ਅਰਜਨ ਪਾਤਸ਼ਾਹ ਨੇ ਕੀ ਆਖਿਆ? ਧੰਨ ਗੁਰੂ ਰਾਮਦਾਸ। ਆਪਣੇ ਵਰਗੇ ਹੁੰਦੇ ਨਾ, ਗਾਲਾਂ ਕੱਢਣ ਲੱਗ ਜਾਂਦੇ, ਪਰ ਉਹਨਾਂ ਨੇ ਗਾਲਾਂ ਨਹੀਂ ਕੱਢੀਆਂ, ਆਖਿਆ ਧੰਨ ਗੁਰੂ ਰਾਮਦਾਸ। ਸਾਨੂੰ ਸਹਿਜ ਦੱਸਿਆ ਕਿ ਕਦੇ ਗੁੱਸੇ ਵਿੱਚ, ਹੰਕਾਰ ਵਿੱਚ ਨਾ ਆਓ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗੋ। ਜਦੋਂ ਅੰਦਰ ਸੀਤਲਤਾ ਆ ਜਾਵੇਗੀ ਨਾ, ਮਨ ਵਿੱਚ ਠੰਡ ਆ ਜਾਵੇਗੀ ਤੇ ਗੁਰੂ ਪਾਤਸ਼ਾਹ ਨੇ ਆਪਣੇ ਆਪ ਬਖਸ਼ਿਸ਼ਾਂ ਕਰ ਦੇਣੀਆਂ। ਫਿਰ ਸਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਆਪਣੇ ਸਾਡੇ ਭੰਡਾਰੇ ਭਰ ਦਿੰਦੇ ਨੇ। ਆਓ, ਸਮਾਂ ਇਜਾਜ਼ਤ ਨਹੀਂ ਦਿੰਦਾ, 2 ਕੁ ਮਿੰਟ ਦਾ ਸ਼ਬਦ, ਫਿਰ ਸਮਾਪਤੀ ਵੱਲ ਜਾਵਾਂਗੇ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ
ਮਾਗੈ।
ਹਰ ਨਾਮ ਪਦਾਰਥ
ਨਾਨਕ ਮਾਗੈ।
ਤੇਰਾ ਕੀਆ
ਮੀਠਾ ਲਾਗੈ, ਕੀਆ ਮੀਠਾ ਲਾਗੈ,
ਤੇਰਾ ਹਰ ਨਾਮ ਪਦਾਰਥ
ਨਾਨਕ ਮਾਗੈ।
ਹਰ
ਨਾਮ ਪਦਾਰਥ ਨਾਨਕ ਮਾਗੈ।
ਹਰ ਕਾ ਨਾਮ ਹਿਰਦੈ
ਨਿਤ ਧਿਆਏ,
ਹਰ
ਕਾ ਨਾਮ
ਹਿਰਦੈ
ਨਕ ਧਿਆਏ,
ਸੰਗੀ ਸਾਥੀ
ਸਗਲ ਤਰਾਈ।
ਸੰਗੀ ਸਾਥੀ
ਸਗਲ ਤਰਾਈ।
ਗੁਰ ਮੇਰੇ
ਸੰਗ
ਸਦਾ ਹੈ
ਨਾਲੇ।
ਗੁਰ ਮੇਰੇ
ਸੰਗ
ਸਦਾ
ਹੈ ਨਾਲੇ।
ਸਿਮਰ ਸਿਮਰ
ਤਿਸ ਸਦਾ ਸਮਾਲੇ।
ਧੰਨ ਗੁਰ ਅਰਜਨ ਦੇਵ ਸਾਹਿਬ ਜੀ,
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਗੁਰੂ ਅਰਜਨ ਦੇਵ ਸਾਹਿਬ ਜੀ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਸੂਰਜ ਕਿਰਨ ਮਿਲੈ, ਸੂਰਜ ਕਿਰਨ ਮਿਲੈ।
ਸੂਰਜ ਕਿਰਨ ਮਿਲੈ, ਸੂਰਜ ਕਿਰਨ ਮਿਲੈ।
ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ।
ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ।
ਜੋਤੀ ਜੋਤ ਰਲੀ, ਜੋਤੀ ਜੋਤ।